ਚੌਥੇ ਪਾਤਸ਼ਾਹ ਕੋਲ ਇੱਕ ਵਾਰੀ ਨਾਂ ਲਓ ਸਾਰੇ, ਧੰਨ ਗੁਰੂ ਫਿਰ ਆਖੋ ਧੰਨ ਗੁਰੂ
ਰਾਮਦਾਸ। ਰਾਮਦਾਸ।
ਗੁਰੂ ਰਾਮਦਾਸ ਜੀ ਕੋਲ ਚਾਰ ਸਿੱਖ ਆਏ ਦਰਸ਼ਨ ਕਰਨ। ਉਹਨਾਂ ਦੇ ਨਾਂ ਲਿਖੇ ਨੇ ਜੀ ਭਾਈ ਪਦਾਰਥ, ਭਾਈ ਪੂਰੋ, ਭਾਈ ਤਾਰੂ, ਭਾਈ ਭਾਰੂ। ਇਹ ਚਾਰ ਸਿੱਖਾਂ ਦੇ ਨਾਂ ਆਏ। ਮੱਥਾ ਟੇਕਿਆ ਗੁਰੂ ਰਾਮਦਾਸ ਜੀ ਨੂੰ, ਦੂਰੋਂ ਆਏ ਸੀ, ਪ੍ਰਸ਼ਾਦ ਰੱਖਿਆ। ਮੈਨੂੰ ਗੱਲ ਬੜੀ ਵਧੀਆ ਲੱਗੀ ਜਿਹੜੀ ਇਹਨਾਂ ਚਾਰਾਂ ਨੇ ਕਹੀ, ਤੁਸੀਂ ਧਿਆਨ ਨਾਲ ਸੁਣਿਓ। ਭਾਈ ਪਦਾਰਥ, ਭਾਈ ਪੂਰੋ, ਭਾਈ ਤਾਰੂ, ਭਾਈ ਭਾਰੂ ਕਹਿੰਦੇ ਗੁਰੂ ਰਾਮਦਾਸ ਜੀ ਇੱਕ ਬੇਨਤੀ ਕਰ ਲਈਏ। ਮਹਾਰਾਜ ਕਹਿੰਦੇ ਕਰ ਲੋ। ਕਹਿੰਦੇ ਮਹਾਰਾਜ ਕੋਈ ਇਹੋ ਜਿਹਾ ਹੱਲ ਹੈਗਾ ਕਿ ਸਾਡੇ ਘਰਾਂ 'ਚ ਦੁੱਖ ਆਵੇ ਹੀ ਨਾ। ਆਖੋ ਸਤ। ਇਹ ਬੜੀ ਗੱਲ ਸੁਣਨ ਵਾਲੀ ਤੁਹਾਡੇ। ਤੇ ਕੋ ਇਹੋ ਜਿਹੀ ਦਵਾਈ ਹੈਗੀ ਹੈ, ਕੋਈ ਇਹੋ ਜਿਹਾ ਹੱਲ ਹੈਗਾ ਕਿ ਘਰਾਂ 'ਚ ਦੁੱਖ ਆਵੇ ਹੀ ਨਾ। ਤੁਸੀਂ ਹੈਰਾਨ ਹੋਵੋਗੇ, ਸਤਿਗੁਰਾਂ ਗੁਰੂ ਰਾਮਦਾਸ ਜੀ ਨੇ ਚਾਰਾਂ ਨੂੰ ਜਵਾਬ ਕੀ ਦਿੱਤਾ, ਇਹ ਸੁਣ ਕੇ ਮਜ਼ਬੂਤ ਹੋਇਓ। ਗੁਰੂ ਰਾਮਦਾਸ ਜੀ ਦਾ ਜਵਾਬ ਕੋਈ ਕਵਿਤਾ ਨਹੀਂ, ਕੋਈ ਧਾਰਨਾ ਨਹੀਂ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀਆਂ ਪੰਕਤੀਆਂ। ਉਹ ਕਹਿੰਦੇ ਕੋਈ ਇਹੋ ਜਿਹੀ ਹੱਲ ਹੈਗਾ ਸਾਡੇ ਘਰਾਂ 'ਚ ਦੁੱਖ ਆਵੇ ਹੀ ਨਾ। ਤੇ ਗੁਰੂ ਰਾਮਦਾਸ ਜੀ ਨੇ ਪਤਾ ਕੀ ਕਿਹਾ? ਦੇਵੋ ਦਸਵੰਦ ਗੁਰੂ ਨਮਿਤ ਸਦਾ, ਆਏ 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 ਆਏ। ਦੇਵੋ ਦਸਵੰਦ ਗੁਰੂ ਨਮਿਤ ਸਦਾ, ਕਮਾਈ ਦਾ ਦਸਵਾਂ ਹਿੱਸਾ, ਜਿੰਨਾ ਲਾਭ ਹੁੰਦਾ ਹੈ ਉਹਦਾ ਦਸਵਾਂ ਹਿੱਸਾ। ਦੇਵੋ ਦਸਵੰਦ ਗੁਰੂ ਨਮਿਤ ਸਦਾ, ਅਗਲੀ ਅਗਲੀ ਪੰਕਤੀ ਧਿਆਨ ਨਾਲ ਸੁਣੋ। ਦਾਰਦ ਸਦਨ ਨਾ ਹੋਵੇ ਕਦਾ। ਹੁਣ ਸਦਨ ਦਾ ਕੀ ਅਰਥ ਹੈ ਜੀ? ਥੋੜਾ ਜਿਹਾ ਦਿਮਾਗ ਲਾਓ, ਕਿਤੇ ਪੜਿਆ ਹੋਏਗਾ। ਸਦਨ ਦਾ ਅਰਥ ਹੈ ਘਰ। ਸਦਨ ਦਾ ਅਰਥ ਹੈ ਘਰ, ਦਾਰਦ ਦਾ ਅਰਥ ਹੈ ਦੁੱਖ। ਗੁਰੂ ਰਾਮਦਾਸ ਜੀ ਕਹਿੰਦੇ, ਦੇਵੋ ਦਸਵੰਦ ਗੁਰੂ ਨਮਿਤ ਸਦਾ, ਦਾਰਦ ਸਦਨ ਨਾ ਹੋਵੇ ਕਦਾ। ਜਿਹੜਾ ਆਪਣੇ ਮੁਨਾਫੇ ਦਾ, ਲਾਭ ਦਾ ਦਸਵਾਂ ਹਿੱਸਾ ਲੋੜਵੰਦਾਂ ਲਈ, ਧਾਰਮਿਕ ਕਾਰਜਾਂ ਲਈ ਕੱਢਦਾ, ਉਹਦਾ ਸਦਨ, ਉਹਦਾ ਘਰ ਕਦੀ ਦੁੱਖ ਆ ਹੀ ਨਹੀਂ ਸਕਦਾ। ਆਹਾ, ਕਿੱਡੀ ਵੱਡੀ ਗੱਲ ਕਹਿ ਓ ਜੀ, ਤਿਸ ਗੁਰ ਕੋ
ਸ਼ਾਬਾਸ਼ ਹੈ ਜਿਨ ਹਰ ਸਾਚੀ ਪਾਈ।
ਸੰਗਤ ਬੋਲੇ, ਤਿਸ ਗੁਰ ਸ਼ਾਬਾਸ਼। ਆਏ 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 ਜਿਨ ਹਾਂ ਹਾਂ ਤਿਸ ਗੁਰ
ਸ਼ਾਬਾਸ਼ ਹੈ ਜਿਨ ਹਰ ਸੋਝੀ ਪਾਈ।
ਹਾਂ ਤਿਸ ਗੁਰ ਸ਼ਾਬਾਸ਼। ਆਏ ਹਾਏ ਆਏ ਆਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ। ਮੇਰੇ ਵਾਹਿਗੁਰੂ
ਆਹਾ
ਵਾਹਿਗੁਰੂ ਵਾਹਿਗੁਰੂ।
ਤਿਸ ਗੁਰ ਕੋ
ਸ਼ਾਬਾਸ਼ ਹੈ
ਆਏ ਆਏ ਆਏ
ਜਿਨ ਹਰ ਸੋਝੀ ਪਾਈ।
ਓਏ ਗੁਰ ਕੋ
ਸ਼ਾਬਾਸ਼ ਹੈ
ਆਇਆ ਆਇਆ।
ਜਿਨ ਹਰ ਸੋਝੀ ਪਾਈ।